ਤਾਂ ਇੱਕ ਪਾਸੇ ਦਿਖਾਉਣਾ ਤੁਹਾਨੂੰ ਕਿੱਲਾਂ ਵਾਲੀਆਂ ਜਿਹੜੀਆਂ ਚੀਜ਼ਾਂ ਨੇ, ਨੁਕੀਲੀਆਂ ਚੀਜ਼ਾਂ ਹੋ ਗਈਆਂ ਜਾਂ ਹੋਰ ਬੈਰੀਕੇਡਸ ਹੋ ਗਏ ਜਾਂ ਫਿਰ ਰਾਹ ਦੇ ਵਿੱਚ ਜੋ ਟਰੈਕਟਰ ਲੰਘਾਏ ਜਾਣੇ ਨੇ, ਉਸ ਤੋਂ ਪਹਿਲਾਂ ਸਾਰੀਆਂ ਚੀਜ਼ਾਂ ਇੱਥੇ ਲਗਾਈਆਂ ਜਾ ਚੁੱਕੀਆਂ ਨੇ ਤਾਂ ਕਿ ਉਹਨਾਂ ਦੀ ਰਫ਼ਤਾਰ ਹੈ ਜਿਹੜੀ ਉਹ ਧੀਮੀ ਕਰ ਸਕਣ। ਔਰ ਹੋ ਸਕਦਾ ਹੈ ਕਿ ਆਉਣ ਵਾਲੇ ਕੁਝ ਘੰਟਿਆਂ ਤੱਕ ਇਹ ਜਿਹੜਾ ਰਸਤਾ ਹੈ, ਡੱਬਵਾਲੀ ਇਲਾਕਾ ਹੈ, ਇਸ ਨੂੰ ਵੀ ਬਲੌਕ ਕੀਤਾ ਜਾ ਸਕਦਾ ਹੈ। ਤਾਂ ਇਸ ਡੱਬਵਾਲੀ ਬਾਰਡਰ ਦੇ ਉੱਤੇ ਪੁਲਿਸ ਫੋਰਸ ਵੀ ਤਾਇਨਾਤ ਹੈ ਔਰ ਸਪੈਸ਼ਲ ਫੋਰਸਿਸ ਵੀ ਇੱਥੇ ਮੌਜੂਦ ਨੇ, ਲੇਕਿਨ ਹਾਲੇ ਤੱਕ ਬੈਰੀਕੇਡਿੰਗ ਜਿਹੜੀ ਹੈ ਇਸ ਜਗ੍ਹਾ ਦੇ ਉੱਤੇ ਪ੍ਰੋਪਰ ਨਹੀਂ ਕੀਤੀ ਗਈ। ਤਾਂ ਇੱਕ ਪਾਸੇ ਦਿਖਾਉਣਾ ਤੁਹਾਨੂੰ ਕਿੱਲਾਂ ਵਾਲੀਆਂ ਜਿਹੜੀਆਂ ਚੀਜ਼ਾਂ ਨੇ, ਨੁਕੀਲੀਆਂ ਚੀਜ਼ਾਂ ਹੋ ਗਈਆਂ ਜਾਂ ਹੋਰ ਬੈਰੀਕੇਡਸ ਹੋ ਗਏ ਜਾਂ ਫਿਰ ਰਾਹ ਦੇ ਵਿੱਚ ਜੋ ਟਰੈਕਟਰ ਲੰਘਾਏ ਜਾਣੇ ਨੇ, ਉਸ ਤੋਂ ਪਹਿਲਾਂ ਸਾਰੀਆਂ ਚੀਜ਼ਾਂ ਇੱਥੇ ਲਗਾਈਆਂ ਜਾ ਚੁੱਕੀਆਂ ਨੇ ਤਾਂ ਕਿ ਉਹਨਾਂ ਦੀ ਰਫ਼ਤਾਰ ਹੈ ਜਿਹੜੀ ਉਹ ਧੀਮੀ ਕਰ ਸਕਣ। ਔਰ ਜਿਸ ਤਰੀਕੇ ਦੇ ਨਾਲ ਵੱਖ-ਵੱਖ ਇਲਾਕਿਆਂ ਦੇ ਵਿੱਚੋਂ ਹੁੰਦੇ ਹੋਏ ਜਿਹੜੇ ਕਿਸਾਨ ਨੇ ਅਲੱਗ-ਅਲੱਗ ਬਾਰਡਰਾਂ ਤੇ ਪਹੁੰਚ ਰਹੇ ਨੇ, ਤਾਂ ਇਹ ਬਾਰਡਰ ਦੇ ਉੱਤੇ ਪਿਛਲੇ ਅੰਦੋਲਨ ਦੇ ਦੌਰਾਨ ਜਦੋਂ ਦੋ ਹਜ਼ਾਰ ਵੀਹ ਦੇ ਵਿੱਚ ਕਿਸਾਨ ਅੰਦੋਲਨ ਜਦੋਂ ਹੋਇਆ ਸੀਗਾ ਤਾਂ ਉਸ ਵੇਲੇ ਕਿਸਾਨ ਇਸ ਬਾਰਡਰ ਤੋਂ ਵੀ ਗੁਜ਼ਰੇ ਸੀਗੇ। ਲੇਕਿਨ ਜਿਵੇਂ ਕਿ ਕਈ ਫਰਮਾਨ ਜਾਰੀ ਹੋਏ ਨੇ ਹਰਿਆਣਾ ਦੇ ਵਿੱਚ ਸਰਕਾਰ ਦੇ ਵੱਲੋਂ, ਲੇਕਿਨ ਹਲੇ ਤੱਕ ਟਰੈਕਟਰ ਟਰਾਲੀਆਂ ਦੀ ਗੱਲ ਕੀਤੀ ਜਾਵੇ ਤਾਂ ਵੱਖ-ਵੱਖ ਇਲਾਕਿਆਂ ਦੇ ਵਿੱਚੋਂ ਟਰੈਕਟਰ ਟਰਾਲੀਆਂ ਲੰਘਣ ਨਹੀਂ ਦਿੱਤੀਆਂ ਜਾ ਰਹੀਆਂ ਹੈਗੀਆਂ। ਔਰ ਦੂਸਰੇ ਪਾਸੇ ਇਹ ਬੈਰੀਕੇਡਸ ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਨੂੰ ਕਿਵੇਂ ਤਿਆਰ ਕੀਤਾ ਗਿਆ ਔਰ ਕੱਲ੍ਹ ਦੇ ਦਿਨ ਵੀ ਤੁਹਾਨੂੰ ਦਿਖਾਇਆ ਗਿਆ ਸੀਗਾ। ਲੇਕਿਨ ਪ੍ਰੋਪਰ ਤਿਆਰੀਆਂ ਦੀ ਗੱਲ ਕੀਤੀ ਜਾਵੇ ਤਾਂ ਤਿਆਰੀਆਂ ਨੇ ਜਿਹੜੀਆਂ ਕੀਤੀਆਂ ਜਾ ਰਹੀਆਂ ਸੀਗੀਆਂ ਉਸ ਤੋਂ ਪਹਿਲਾਂ ਕਿ ਤੇਰਾਂ ਪਹਿਲਾਂ ਤਿਆਰੀਆਂ ਹੋ ਜਾਣ, ਤਾਂ ਉਸੇ ਦੇ ਚੱਲਦਿਆਂ ਹੋਇਆਂ ਨੁਕੀਲੇ ਜਿਹੜੇ ਚੀਜ਼ਾਂ ਜਿਹੜੀਆਂ ਹੈਗੀਆਂ ਨੇ ਉਹ ਲਗਾਈਆਂ ਗਈਆਂ ਨੇ। ਤਾਂ ਵੱਖ-ਵੱਖ ਇਲਾਕਿਆਂ ਤੋਂ ਹੁੰਦੇ ਕਿਸਾਨ ਇੱਥੇ ਤੱਕ ਪਹੁੰਚਦੇ ਨੇ, ਦੇਖਣਾ ਬਣਦਾ। ਤੇ ਦੂਸਰੇ ਪਾਸੇ ਜਿਵੇਂ ਪਿਛਲੇ ਅੰਦੋਲਨ ਦੇ ਵਿੱਚ ਕਿਸਾਨ ਬਲੌਕਸ ਨੂੰ ਪਰੇ ਕਰਦੇ ਹੋਏ ਅੱਗੇ ਵਧੇ ਸੀਗੇ ਔਰ ਇਸੇ ਕਾਰਨ ਇਹਨਾਂ ਬੈਰੀਕੇਡਸ ਨੂੰ ਵੈਲਡਿੰਗ ਕਰਕੇ ਜੋੜਿਆ ਗਿਆ ਹੈ, ਨੁਕੀਲੀਆਂ ਤਾਰਾਂ ਲਗਾਈਆਂ ਗਈਆਂ ਨੇ ਔਰ ਰਫ਼ਤਾਰ ਨੂੰ ਜਿਹੜਾ ਹੌਲੀ ਕਰਨ ਦੇ ਲਈ ਪਹਿਲਾਂ ਪ੍ਰਬੰਧ ਕਰ ਲਏ ਗਏ ਨੇ ਹਰਿਆਣਾ ਦੇ ਵਿੱਚ। ਔਰ ਲਗਾਤਾਰ ਹਰਿਆਣਾ ਪ੍ਰਸ਼ਾਸਨ ਇੱਥੇ ਆਪਣੀ ਡਿਊਟੀ ਨਿਭਾ ਰਿਹਾ ਹੈ ਔਰ ਸਪੈਸ਼ਲ ਫੋਰਸਿਸ ਵੀ ਇੱਥੇ ਮੌਜੂਦ ਨੇ। ਆਹ ਦੇਖ ਸਕਦੇ ਹੋ ਵੀ ਤੁਸੀਂ ਤਸਵੀਰਾਂ ਦੇ ਵਿੱਚ ਵੀ ਕਿਸ ਤਰੀਕੇ ਦੇ ਨਾਲ ਨੁਕੀਲੇ ਨਾਲ ਦੀ ਨਾਲ ਬਲੌਕਸ ਦੀ ਤੁਹਾਨੂੰ ਗੱਲ ਦੱਸਦੀ ਕਿ ਬਲੌਕਸ ਦੇ ਵਿੱਚ ਮਿੱਟੀ ਭਰ ਕੇ ਉਹਨਾਂ ਨੂੰ ਭਾਰੀ ਕੀਤਾ ਗਿਆ ਹੈ। ਔਰ ਵੱਖ-ਵੱਖ ਜਿਹੜੇ ਜਥੇਬੰਦੀਆਂ ਨੇ, ਜਿਨ੍ਹਾਂ ਦੇ ਵਿੱਚੋਂ ਪਿਛਲੇ ਅੰਦੋਲਨ ਦੀ ਗੱਲ ਕੀਤੀ ਜਾਵੇ ਤਾਂ ਸਤਾਈ ਜਥੇਬੰਦੀਆਂ ਸੀਗੀਆਂ, ਜਿਨ੍ਹਾਂ ਜਥੇਬੰਦੀਆਂ ਦੇ ਵੱਲੋਂ ਅੰਦੋਲਨ ਜਦੋਂ ਸ਼ੁਰੂ ਕੀਤਾ ਗਿਆ ਸੀਗਾ ਤਾਂ ਵੱਖ-ਵੱਖ ਜਥੇਬੰਦੀਆਂ ਦੇ ਜਿਹੜੇ ਪ੍ਰਧਾਨ ਸੀਗੇ ਉਹਨਾਂ ਦੇ ਵੱਲੋਂ ਜਿਹੜੇ ਫਰਮਾਨ ਜਾਰੀ ਕੀਤੇ ਗਏ ਸੀਗੇ ਕਿ ਦਿੱਲੀ ਵੱਲ ਨੂੰ ਕੂਚ ਕੀਤੀ ਜਾਣੀ ਹੈ। ਲੇਕਿਨ ਉੱਥੇ ਹੀ ਜਥੇਬੰਦੀਆਂ ਦੀ ਗਿਣਤੀ ਜ਼ਿਆਦਾ ਸੀਗੀ ਤਾਦਾਦ ਦੇ ਵਿੱਚ, ਲੇਕਿਨ ਦੂਸਰੇ ਪਾਸੇ ਜਿਹੜੇ ਪੰਜਾਬ ਦੇ ਵਿੱਚ ਹੁਣ ਕਾਲ ਆਈ ਹੈ ਕਿਸਾਨਾਂ ਦੇ ਵੱਲੋਂ ਤਾਂ ਇਸ ਦੇ ਵਿੱਚ ਕਈ ਜਥੇਬੰਦੀਆਂ ਹੈਗੀਆਂ ਨੇ, ਲੇਕਿਨ ਕਈ ਜਥੇਬੰਦੀਆਂ ਇਸ ਦੇ ਵਿੱਚ ਨਾਲ ਨਹੀਂ ਰਲੀਆਂ ਔਰ ਇਸ ਕਾਰਨ ਕਈ ਜਥੇਬੰਦੀਆਂ ਦੀ ਹਾਲੇ ਮੀਟਿੰਗਸ ਜਿਹੜੀਆਂ ਨੇ ਉਹ ਲਗਾਤਾਰ ਜਾਰੀ ਨੇ ਕਿ ਤੇਰਾਂ ਫਰਵਰੀ ਦੀ ਕਾਲ ਨੂੰ ਕੀ ਕੀਤਾ ਜਾਵੇਗਾ, ਕਿ ਜਦੋਂ ਜਿਹੜੇ ਕਿਸਾਨ ਨੇ ਉਹ ਅੱਗੇ ਵਧਣਗੇ।
ਤਾਂ ਉਹਨਾਂ ਨੂੰ ਕਿਵੇਂ ਰੋਕਿਆ ਜਾਵੇਗਾ? ਤਾਂ ਇਹ ਲਗਾਤਾਰ ਖਬਰਾਂ ਦੇ ਵਿੱਚ ਵੀ ਤੁਸੀਂ ਲਗਾਤਾਰ ਦੇਖ ਰਹੇ ਹੋ ਕਿ ਵੱਖ-ਵੱਖ ਬਾਰਡਰਾਂ ਨੂੰ ਬੰਦ ਕੀਤਾ ਗਿਆ, ਸੀਲ ਕੀਤਾ ਗਿਆ, ਲੇਕਿਨ ਜਿਹੜੇ ਕਿਸਾਨ ਨੇ ਜਿਵੇਂ ਸਿੰਘੂ ਬਾਰਡਰ ਹੋ ਗਿਆ ਜਾਂ ਹੋਰ ਬਾਕੀ ਬਾਰਡਰ ਹੋ ਗਏ, ਕਨੌਰੀ ਬਾਰਡਰ ਹੋ ਗਿਆ, ਉੱਥੇ ਤੱਕ ਪਹੁੰਚੇ, ਲੇਕਿਨ ਉਸ ਤੋਂ ਬਾਅਦ ਉੱਥੇ ਉਹਨਾਂ ਨੂੰ ਜਿਹੜਾ ਰੁਕਣਾ ਪਿਆ ਔਰ ਇਸ ਕਾਰਨ ਉਹਨਾਂ ਨੂੰ ਉਸ ਤੋਂ ਬਾਅਦ ਉੱਥੇ ਟਿਕਰੀ ਬਾਰਡਰ ਤੇ ਜਾ ਕੇ ਉਹਨਾਂ ਨੂੰ ਧਰਨਾ ਲਗਾਉਣਾ ਪਿਆ। ਲੇਕਿਨ ਹੁਣ ਜਿਹੜੀ ਦੁਬਾਰਾ ਕਾਲ ਦਿੱਤੀ ਗਈ ਹੈ, ਇਸ ਕਾਲ ਦੇ ਉੱਤੇ ਹੁਣ ਦੇਖਣਾ ਬਣਦਾ ਹੈ ਕਿ ਜਦੋਂ ਤੇਰਾਂ ਫਰਵਰੀ ਦੇ ਦਿਨ ਜਿਹੜੇ ਕਿਸਾਨ ਨੇ ਜਦੋਂ ਅੱਗੇ ਵਧਣਗੇ ਤਾਂ ਉਹਨਾਂ ਨੂੰ ਕਿਸ ਤਰੀਕੇ ਦੇ ਨਾਲ ਰੋਕਿਆ ਜਾਵੇਗਾ, ਕਿ ਇਹਨਾਂ ਬਲੌਕਸ ਦੇ ਜ਼ਰੀਏ ਉਹਨਾਂ ਨੂੰ ਰੋਕਿਆ ਜਾ ਸਕਦਾ ਹੈ ਜਾਂ ਫਿਰ ਦੂਸਰੇ ਪਾਸੇ ਜਿਹੜੇ ਕਿਸਾਨ ਨੇ ਪੰਜਾਬ ਦੇ ਵਿੱਚੋਂ ਵੱਖ-ਵੱਖ ਜਥੇਬੰਦੀਆਂ ਜਿਵੇਂ ਕਿ ਸਿੱਧੂਪੁਰ ਹੋ ਗਿਆ ਜਾਂ ਫਿਰ ਜਿਹੜੀਆਂ ਡਕੌਂਦਾ ਹੋ ਗਈ ਜਾਂ ਹੋਰ ਕਈ ਜਥੇਬੰਦੀਆਂ ਨੇ, ਔਰ ਪੰਧੇਰ ਗਰੁੱਪ ਹੈ ਜਿਹੜਾ ਉਹ ਵੀ ਤੜਕਸਾਰ ਤੁਸੀਂ ਖਬਰ ਸੁਣੀ ਕਿ ਪੰਧੇਰ ਗਰੁੱਪ ਵੀ ਨਾਲ ਆ ਕੇ ਸਮਰਥਨ ਦਿੱਤਾ ਗਿਆ। ਲੇਕਿਨ ਹੁਣ ਅੱਗੇ ਦੇਖਣਾ ਇਹ ਬਣਦਾ ਹੈ ਕਿ ਜਦੋਂ ਇਹ ਤੇਰਾਂ ਫਰਵਰੀ ਦੇ ਦਿਨ, ਯਾਨੀ ਕਿ ਕੁਝ ਘੰਟੇ ਬਾਕੀ ਨੇ, ਉਸ ਤੋਂ ਬਾਅਦ ਤੇਰਾਂ ਫਰਵਰੀ ਚੜ੍ਹਨ ਵਾਲੀ ਹੈ, ਕਿ ਤੇਰਾਂ ਫਰਵਰੀ ਵਾਲੇ ਦਿਨ ਜਿਹੜੇ ਕਿਸਾਨ ਨੇ ਉਹ ਜਦੋਂ ਅੱਗੇ ਵਧਣਗੇ ਤਾਂ ਕਿਹੜੇ ਬਾਰਡਰ ਤੋਂ ਅੱਗੇ ਵਧਣ ਵਾਲੇ ਨੇ। ਹਾਲਾਂਕਿ ਜਿਹੜੀਆਂ ਵੱਖ-ਵੱਖ ਜਥੇਬੰਦੀਆਂ ਦੇ ਜਿੰਨੇ ਵੀ ਕਿਸਾਨ ਨੇ ਟਰੈਕਟਰ ਟਰਾਲੀਆਂ ਲੈ ਕੇ ਸ਼ੰਭੂ ਬਾਰਡਰ ਜਾਂ ਫਿਰ ਕਨੌਰੀ ਬਾਰਡਰ ਵੱਲ ਨੂੰ ਗਏ ਨੇ, ਲੇਕਿਨ ਜਿਹੜਾ ਡੱਬਵਾਲੀ ਇਲਾਕਾ ਹੈ ਜਿਵੇਂ ਕਿ ਮੁਕਤਸਰ ਨਾਲ ਪੈਂਦਾ ਹੈ ਔਰ ਬਾਕੀ ਜਿਹੜੇ ਇੱਥੋਂ ਦੇ ਕਿਸਾਨ ਨੇ ਤਾਂ ਉਹ ਵੱਖ-ਵੱਖ ਜਥੇਬੰਦੀਆਂ ਦੇ ਵਿੱਚੋਂ ਜਿਹੜਾ ਟਰੈਕਟਰ ਟਰਾਲੀਆਂ ਲੈ ਕੇ ਹੋਰਾਂ ਬਾਰਡਰਾਂ ਵੱਲ ਨੂੰ ਗਏ ਨੇ। ਤਾਂ ਹੁਣ ਡੱਬਵਾਲੀ ਇਲਾਕੇ ਤੋਂ ਸਿਚੁਏਸ਼ਨ ਦੇਖੀ ਵੀ ਕਿਸ ਤਰੀਕੇ ਹਾਲਾਤ ਨੇ ਇਸ ਵੇਲੇ, ਤਿਆਰੀਆਂ ਮੁਕੰਮਲ ਹੋ ਚੁੱਕੀਆਂ ਨੇ ਔਰ ਪ੍ਰਸ਼ਾਸਨ ਜਿਹੜਾ ਹਰਿਆਣਾ ਪ੍ਰਸ਼ਾਸਨ ਹੈ ਉਸ ਦੇ ਵੱਲੋਂ ਲਗਾਤਾਰ ਇਸ ਦੀ ਤਿਆਰੀਆਂ ਕੀਤੀਆਂ ਗਈਆਂ, ਪਲਾਨ ਬਣਾਏ ਗਏ ਅਤੇ ਬੈਰੀਕੇਡਿੰਗ ਅਤੇ ਬਲੌਕਸ ਲਗਾ ਕੇ ਪਹਿਲਾਂ ਤੋਂ ਹੀ ਅੱਧਾ ਰੂਟ ਹੈ ਜਿਹੜਾ ਉਹ ਪਹਿਲਾਂ ਬਲੌਕ ਕੀਤਾ ਗਿਆ ਹੈ ਔਰ ਹੋ ਸਕਦਾ ਹੈ ਕਿ ਆਉਣ ਵਾਲੇ ਕੁਝ ਘੰਟਿਆਂ ਤੱਕ ਇਹ ਜਿਹੜਾ ਰਸਤਾ ਹੈ ਡੱਬਵਾਲੀ ਇਲਾਕਾ ਹੈ ਇਸ ਨੂੰ ਵੀ ਬਲੌਕ ਕੀਤਾ ਜਾ ਸਕਦਾ ਹੈ। ਸੋ ਵਧੇਰੀ ਅਪਡੇਟਸ ਜੋ Daily Post Punjabi ਦੇ ਨਾਲ, ਕੈਮਰਾ ਪਰਸਨ ਹੈਪੀ ਗਰੇਵਾਲ ਦੇ ਨਾਲ ਗੁਰਦੀਪ ਸਿੰਘ ਲੰਮੇ।